ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਪੁਸ਼ਕਰ। ਰਾਤ 6 ਵਜੇ ਤੁਰੇ ਸੀ, ਸਵੇਰ ਦੇ ਤਕਰੀਬਨ 6:45 ਹੀ ਹੋ ਗਏ ਆ। ਤੇ ਗੱਡੀ ਆਪਾਂ ਇਕੱਲੇ ਚਲਾਈ ਜਾਂਦੇ। ਭਾਈ, ਲੁਕਦੇ ਕਾਹਤੋਂ? ਮੋਹਰ ਨੂੰ ਆਓ ਜਰਾ। ਹੈਂ, ਲੁਕ ਕੇ ਥੋੜ੍ਹੀ ਸਰਨਾ।
ਨਹੀਂ, ਨਹੀਂ।
ਇਹ ਸਾਰੀ ਰਾਤ ਸੁੱਤੇ ਰਹੇ ਸਾਡੇ ਬੰਦੇ। ਇਹ ਵੱਡੇ ਭਾਜੀ ਸਾਡੇ ਸਤਿਕਾਰਯੋਗ ਕਸ਼ਮੀਰ ਭਾਜੀ ਜੀ।
ਤਾਂ ਭਾਜੀ ਛੱਡ ਕੇ।
ਹੈਂ, ਇਹ ਸਾਰੀ ਰਾਤ ਸੁੱਤੇ ਰਹੇ, ਇਹਨਾਂ ਨੂੰ ਕਿਸੇ ਨੂੰ ਸੰਗ ਨਹੀਂ। ਬੰਦਾ ਮਾੜਾ ਮੋਟਾ ਇੰਨਾ ਹੀ ਪੁੱਛ ਲੈ ਵੀ ਭਾਈ ਸਾਹ ਦਵਾ ਦਈਏ।
ਭਾਜੀ ਥੋੜ੍ਹੀ ਕੁ ਦੇਰ ਬਾਅਦ ਕਹਿ ਦੇਵੇ, ਜਦੋਂ ਭਾਈ ਗੱਡੀ ਕਿਤੇ ਰੁਕੇ, ਭਾਜੀ ਕਹਿ ਦੇਵੇ, ਭਾਜੀ ਮੈਂ ਚਲਾਵਾਂ?
ਆਹੋ, ਮੈਨੂੰ ਪਤਾ ਸੀ, ਮੈਂ ਭਾਜੀ ਨੇ ਸੌਣਾ।
ਉੱਤੋਂ ਉੱਤੋਂ ਹੀ ਪੁੱਛ ਰਹੇ ਸੀਗੇ, ਚਲਾਈ ਥੋੜ੍ਹੀ ਕਿਸੇ ਨੇ ਵੀ।
ਮੈਂ ਦੱਸ ਪੁੱਛਣਾ।
ਭਾਈ ਸਾਨੂੰ ਯਕੀਨ ਆ ਤੇਰੇ ਤੇ ਪੂਰਾ।
ਇੱਥੇ ਤਾਂ ਯਕੀਨ ਆ, ਸ਼ੁਕਰ ਕਰੋ ਨੀਂਦ ਆਈ ਸੀ ਦੋ ਕੁ ਵਾਰੀ ਉੱਦਾਂ ਮੈਨੂੰ। ਮੈਂ ਕਿਹਾ
ਤੇ ਆਪਾਂ ਪਹੁੰਚ ਗਏ ਫਿਰ ਪੁਸ਼ਕਰ। ਪੁਸ਼ਕਰ ਪਹੁੰਚਦੇ ਸਾਰ ਪਹਿਲੀ ਜਿਹੜੀ ਆ ਸੈਂਡ ਆਰਟ ਜਿਹੜੀ ਆ ਇਹ ਦੇਖਣ ਨੂੰ ਮਿਲੀ। ਜੇ ਪੁਸ਼ਕਰ ਜਦੋਂ ਪਹੁੰਚੇ ਤਾਂ ਸੈਂਡ ਆਰਟ ਨਾ ਦੇਖੀਏ ਤੇ ਜਿੱਦਾਂ ਘੋੜਿਆਂ ਦਾ ਮੇਲਾ ਦੇਖੇ ਬਿਨਾਂ ਪੁਸ਼ਕਰ ਅਧੂਰੇ ਆ ਨਾ, ਉਸੇ ਤਰੀਕੇ ਨਾਲ ਇਹ ਜਿਹੜੀ ਸੈਂਡ ਆਰਟ ਜਿਹੜੀ ਆ, ਇਹ ਦੇਖੇ ਬਿਨਾਂ ਜਿਹੜਾ ਮੇਲਾ ਅਧੂਰਾ ਆ। ਇਹਦੀ 50 ਰੁਪਈਏ ਟਿਕਟ ਰੱਖੀ ਆ ਤੇ ਅਸੀਂ ਤਿੰਨਾਂ ਜਣਿਆਂ ਨੇ ਫਿਰ ਪੂਰਾ 150 ਰੁਪਈਆ ਇਕੱਠਾ ਹੀ ਖਰਚ ਤਾ ਇੱਕੋ ਵਾਰ, ਠੀਕ ਆ। ਫਿਰ ਸੈਂਡ ਆਰਟ ਆਪ ਵੀ ਦੇਖਣੀ ਸੀ ਤੇ ਤੁਹਾਨੂੰ ਵੀ ਦਿਖਾਉਣੀ ਸੀ। ਇਹ ਦੇਖੋ ਕਲਾ ਜਿਹੜੀ ਆ ਵੀ ਮੈਂ ਖੁਦ ਹੈਰਾਨ ਆ ਵੀ ਬੰਦਿਆਂ ਨੇ ਕਿੰਨੀ ਮਿਹਨਤ ਕੀਤੀ ਹੋਊਗੀ। ਇਹ ਇਸੇ ਤਰੀਕੇ ਨਾਲ ਫੀਲ ਹੁੰਦਾ ਸੀ ਵੀ ਜਿੱਦਾਂ ਵਾਕਈ ਅਸਲੀ ਲਿਆ ਕੇ ਫੋਟੋਆਂ ਜਿਹੜੀਆਂ ਵੀ ਇਹ ਜੜਤੀਆਂ, ਵੀ ਕਿਸ ਹਿਸਾਬ ਨਾਲ ਕੀਤੀ ਹੋਊਗੀ, ਰੇਤਾ ਇੰਨੀ ਕਿੱਦਾਂ ਟਿਕਾ ਲਈ ਹੋਊਗੀ। ਨਹੀਂ ਤਾਂ ਇੱਕ ਮਿੰਟ ਵੀ ਰੇਤਾ ਉੱਥੇ ਤਾਂ ਹਵਾ ਦੀ ਹਨੇਰੀ ਆਉਂਦੀ ਸੀ, ਉਹਨੇ ਉੱਡ ਜਾਂਦੀ ਸੀਗੀ। ਵੀ ਕਿਤਿਓਂ ਵੀ ਇੰਨੀ ਵੀ ਮੇਨਟੇਨੈਂਸ ਜਿਹੜੀ ਵਧੀਆ ਸੀ ਨਾ, ਵੀ ਕਿਤੇ ਮਾੜਾ ਮੋਟਾ ਵੀ ਜਿਹੜੀ ਵੀ ਕਿਸੇ ਪਾਸੇ ਨਹੀਂ ਕਹਿ ਸਕਦੇ ਸੀ। ਫਿਰ ਇਹਨਾਂ ਨੇ ਦ੍ਰਿਸ਼ ਇਸ ਹਿਸਾਬ ਨਾਲ ਇਹ ਆਪਣੇ ਬਾਬਾ ਜੀ ਦਾ ਬਣਾਇਆ, ਜਿੰਨੇ ਵੀ ਦ੍ਰਿਸ਼ ਇਸ ਹਿਸਾਬ ਨਾਲ ਬਣਾਏ। ਪਹਿਲਾਂ ਸਟਾਰਟਿੰਗ 'ਚ ਬਾਹਰੋਂ ਰੋਡ ਤੋਂ ਸੈਂਡ ਆਰਟ ਦਿਖਦੀ ਆ, ਬੰਦਾ ਦੇਖਦਾ ਲੈ ਬਈ ਅਸੀਂ ਤਾਂ ਹੁਸ਼ਿਆਰੀ ਵਰਤ ਲਈ, 50 ਰੁਪਈਏ ਬਚਾ ਲਏ, ਆਪਾਂ ਉੱਪਰ ਗਏ, ਆਪਾਂ ਥੱਲਿਓਂ ਦੇਖ ਲਈ, ਜੋ ਹੀ ਨਹੀਂ ਖਰੀ ਇਹੀ ਲਿਖਿਆ ਆ। ਪਰ ਜਦੋਂ ਉੱਪਰ ਚੜ੍ਹੋ ਆ, ਜਿੰਨੀਆਂ ਤੁਹਾਨੂੰ ਦ੍ਰਿਸ਼ ਸਾਰੀਆਂ ਸੀਨਰੀਆਂ ਦਿਖਾ ਲਈਆਂ ਆ, ਇਹ ਸਾਰੀਆਂ ਕੱਲੀਆਂ ਕੱਲੀਆਂ ਉੱਪਰ ਪਹੁੰਚ ਕੇ ਜਿਹੜੀਆਂ ਕਿ ਇਹ ਦੇਖੀਆਂ ਹੈ ਜੀ। ਤੇ ਖੁਦ ਇਹ ਕਿਸੇ ਔਰਤ ਦਾ, ਲੇਡੀ ਦਾ, ਠੀਕ ਹੈ ਜੀ, ਆਹ ਜੈ ਵੀਰ, ਠੀਕ ਹੈ ਨਾ, ਜੈ ਭਾਰਤ, ਇਹ ਬਹੁਤ ਜ਼ਿਆਦਾ ਸੋਹਣਾ ਹੈ। ਇਹ ਜਿਹੜੇ ਥੱਲਿਓਂ ਬਸ ਰੋਡ ਤੋਂ ਇਹ ਝੰਡੇ ਹੀ ਦਿਸਦੇ ਆ ਜੀ, ਹੋਰ ਕੁਛ ਨਹੀਂ ਜਿਹੜਾ। ਪਰ ਇੱਥੋਂ ਉੱਪਰੋਂ ਨਜ਼ਾਰਾ ਜਿਹੜਾ ਮੇਲੇ ਦਾ ਸਾਰਾ ਇੱਥੋਂ ਇਸ ਹਿਸਾਬ ਨਾਲ ਬਣਾਇਆ ਇਹਨਾਂ ਨੇ ਵੀ ਸਾਰਾ ਮੇਲਾ ਇੱਥੋਂ ਦਿਸਦਾ ਹੀ ਦਿਸਦਾ ਆ। ਠੀਕ ਆ। ਇਹਦਾ ਫਿਰ ਮੈਂ ਸਪੈਸ਼ਲ ਸ਼ਾਟ ਲਿਆ, ਮੈਂ ਕਿਹਾ ਵੀ ਦੁਬਾਰਾ ਸ਼ਾਟ ਲਈਏ ਵੀ ਇਹੀ ਤਾਂ ਇੱਥੇ ਦੀ ਕਲਾ ਰਾਜਸਥਾਨ ਦੀ ਜਿਹੜੀ ਆ ਕਿ ਜਿਹੜੀ ਦਿਖਾਲੀ ਗਈ ਹੈ ਜੀ। ਠੀਕ ਆ। ਤੇ ਇਹ ਮੈਨੂੰ ਸੱਚ ਕਰਕੇ ਜਾਣਿਓ ਇੰਨੇ ਸੋਹਣੇ ਸੋਹਣੇ ਸੀ, ਮੈਨੂੰ ਇਹਨਾਂ ਦੇ ਨਾਂ ਪੜ੍ਹਨ ਦੇ ਚੇਤਾ ਹੀ ਭੁੱਲ ਗਿਆ। ਮੈਂ ਕਲਾ ਹੀ ਦੇਖਦਾ ਰਹਿ ਗਿਆ ਵੀ ਇਹ ਕੀ ਕੀ ਕਲਾ ਬਣੀ ਆ ਤੇ ਕਿਹੜੀ ਕਿਹੜੀ ਚੀਜ਼ ਦਾ ਆ ਜੀ। ਆਹ ਸ਼ੇਰ ਆ, ਸ਼ਿਕਾਰ ਕਰਨ ਡਿਆ ਜੀ।
ٹھیک اے جی۔ ایہہ تے مینوں باقی پڑھ ای نہیں ہویا۔ ہنومان ਜੀ ਆ ਜੀ। ایہدا موٹے موٹے دا جنے کو مینوں سمجھ لگی، سمجھ لگی آ۔ جیہڑے بریکی والے سی، تھلے لکھیا ضرور سی اوہناں نے، پر میں ادھورا رہ گیا۔ اجے کوئی نویں نویں شروع کیتے نا، فیر ویڈیو بناؤنی، اس کر کے رہ گیا جی۔ آہ تاں باہلا ای گھینٹ لگا جی۔ آہ اپر مٹی دی اس حساب نال چھن پائی سی، جداں واقعی اپر کانیاں دی چھن پائی ہوندی اے جی۔ آہ کلا دیکھو، کوئی کہہ سکدا وی مٹی دے وچ بنائی آ جی۔ اصلی بندے لگدے، سارے ای اصلی لگدے۔ ایہہ اوٹھاں نال کوئی پریمی، کوئی جیہڑا شوق کرن والا اوٹھاں نال پیار کرن ڈیا، ایہہ گھڑے چوں پانی پین ڈیا۔ وی میں تاں حیران سی یار وی دیکھ کے۔ بہت بہت زیادہ رش سیگا۔ بڑے لوک جیہڑے آؤندے سی ایتھے فوٹواں کھچاؤن واسطے۔ ویڈیو وی بڑی مشکل نال بنائی آ۔ دیکھو تسیں دیکھدے پئے آ پچھے لوک کداں اکٹھے ہوئے آ۔ ایتھوں فیر سانوں باقی میلہ دیکھو، جنی دور دور تک دیکھدا، اینا پشکر دا میلہ جیہڑا ایہہ سارا بھریا پیا۔ جدھر وی کیمرا مار لو، جنی نگاہ اپنی دیکھی جاؤ، سارے پاسے آپاں نوں جیہڑا پشکر دا میلہ، چار چفیرے آپاں اک حساب دے آپاں ایتھے سینٹر چ کہہ سکدے کھڑے سیگے۔ تے وڑدے سار ای سانوں فیر دوجے دن پتا لگ گیا وی آہ جیہڑی وچھیری آ، ایہہ کالی چرن دی آ جی۔ ایہہ پھول سنگھ جی نے ویچی آ اپنے آسی کراں والے نواب گھوڑے والے ویر جیہڑا اپنا، تے اوہناں نوں ایہہ سیل کیتی وچھیری جیہڑی، تے بڑی وڈی قیمت تے ہوئی آ۔ 67 انچ عمر ایہدی ہائٹ آ تے 28 مہینے وچھیری دی عمر سیگی تے تقریباً ایہہ کروڑاں چ کہہ سکدے آں جی۔ ایہہ آواز تاں بہت وڈی پیندی سی، پر جو اندازہ لگدا وی 2 کو کروڑ دے لاگے شاگے گئی آ۔ آہ فیر اک میلے چ بڑا کھچ دا کیندر بنیا سی برج خلیفہ گھوڑا جی۔ ایہہ ساڈے کول موبائل دوجے طریقے نال ہو گیا، تاں تھوڑا وڈا شاٹ نہیں جیہڑا، سکرین فل نہیں ہون ڈئی۔ ایہہ 72 انچ دا گھوڑا تسیں ویڈیو چ دیکھیا ہونا تے اسیں کہیا دیکھ کے تاں آئیے وی جھوٹھ بولدے کہ واقعی 72 دا، سچی 72 دا ای سیگا جی۔ ایہہ فیر آئے اپنے فوریسٹ ناں توں نا فارم اے اک راجستھان دا، اوتھے وی ایہناں دے جیہڑا درش آ فارم دا سارا جنگل جیہے وانگوں لک آؤندی آ۔ تے کافی زیادہ جگہ ایدھرلے پاسے پرائیویٹ جگہ سی، ایہنی اپنیاں خرید کے یعنی کہ رینٹ پے کیتا سیگا۔ تے جدوں فارم چ وڑے آں تے واقعی یار جنگل والی فیلنگ آئی وی اینا سوہنا میلے چ ٹینٹ لایا سی۔ فارم دا ایہنی ٹینٹ دا ویو اس حساب نال بنایا سی، ایداں سائیڈاں تے چار چفیرے گھوڑے کھڑے کیتے ہوئے آ وی جداں ریئل دے وچ ایہناں دے آپاں فارم چ گھمدے ہوندے آں جی۔ بار بار گھمدے پئے آ، سائیڈاں تے بوٹے آ، ٹھیک آ جی۔ آہ تسیں دیکھی جاؤ، گھوڑیاں دکھاؤن تے گبھے ساریاں نے لایا ای لایا آ، بیٹھن واسطے وی بنایا آ۔ کلا کلا جداں گھراں دے وچ آپاں کیبن چ بچہ رکھی دا، اوسے طریقے نال ای کیبن چ۔ ساریاں توں سوہنا جیہڑا کہ میلے دا میں کہہ سکدا وی بہت سارے بھراواں نے بڑی محنت کیتی سی، ساریاں دے سوہنے سی، پر آہ جیہڑا مینوں جیہڑا سب توں زیادہ سوہنا لگا سہولت، ایسے طریقے نال سی۔ آہ رنگ وی بنایا دیکھو چھوٹا جیہا وچ سویر نوں بچیاں نوں، جانوراں نوں ایکسرسائز دین واسطے۔ اس فارم دے جو ٹینٹ دے وچ جیہڑے جانور رکھے سی، اوہناں دی فیلنگ اس طریقے نال آؤندی سی، کلا کلا جانور نوں اک اک کیبن دتا سی۔
ਵੀ ਜਿਸ ਤਰੀਕੇ ਨਾਲ اوہناں ਦਾ ਘਰ ਦਾ ਹੀ ਕੈਬਨ ਜਿਹੜਾ ਹੁੰਦਾ। ਤੇ ਜਿੱਦਾਂ ਆਪਾਂ ਆਪਣੇ ਫਾਰਮ ਤੇ ਆਸਟ੍ਰੇਲੀਅਨ ਨੂੰ ਆਪਣੇ ਸਾਈਡ ਤੇ ਰੂਮ ਦੇਈ ਦਾ, ਤੇ ਇਹਨਾਂ ਨੇ ਵੀ ਇੱਧਰ ਸਾਈਡ ਤੇ ਆ ਕੇ, ਉਹ ਆਸਟ੍ਰੇਲੀਅਨ ਖੜ੍ਹਾ ਸਾਈਡ ਤੇ, ਆਸਟ੍ਰੇਲੀਅਨ ਨੂੰ ਇੱਕ ਸਾਈਡ ਤੇ ਹੀ ਆਪਣਾ ਰੂਮ ਉਹਦਾ ਵੱਖਰਾ ਦਿੱਤਾ ਸੀਗਾ। ਤੇ ਬਾਕੀ ਜਿੱਦਾਂ ਆਪਾਂ ਆਪਣੇ ਘਰ ਦੇ ਵਿੱਚ ਫਾਰਮ ਦੀ ਲੁੱਕ ਬਣਾਈ ਦੀ ਆ, ਸੇਮ ਇਹਨਾਂ ਨੇ ਉਸੇ ਤਰੀਕੇ ਨਾਲ ਸਾਰੀ ਲੁੱਕ ਜਿਹੜੀ ਆਪਣੀ ਬਣੀ ਹੋਈ ਸੀ। ਇਹ ਜਿਹੜੀ ਵੀਡੀਓ ਤੁਹਾਨੂੰ ਵੱਡਾ ਫਰੇਮ ਤਾਂ ਨਹੀਂ ਦਿਸਦਾ ਪਿਆ, ਹਜੇ ਨਵੇਂ ਨਵੇਂ ਹੈਗੇ, ਗਲਤੀਆਂ ਹੋਈ ਜਾਂਦੀਆਂ। ਇਹ ਮੇਰੇ ਤੋਂ ਕੈਮਰਾ ਹੀ ਦੂਜੇ ਤਰੀਕੇ ਨਾਲ ਨਾਰਮਲ ਵੀਡੀਓ ਜਿਹੜੀ ਬਣ ਗਈ। ਇਹ ਐਡੀਟਿੰਗ ਜਿਹੜੀ ਆ ਮੈਂ ਬਾਅਦ ਚ ਆ ਕੇ ਕੀਤੀ ਆ ਜੀ, ਇਹ ਇਸੇ ਤਰੀਕੇ ਦੇ ਨਾਲ ਜੀ। ਤੇ ਇਹ ਫਾਰਮ ਦਾ ਬਾਹਰ ਨੂੰ ਨਿਕਲਦੇ ਆ, ਜਿਹੜੀ ਮੇਨ ਇੱਥੇ ਘੋੜੀਆਂ ਸੀ ਇਹਨਾਂ ਦੀਆਂ। ਆਹ ਜਿਹੜਾ ਬਾਹਰ ਨੂੰ ਐਂਟਰੀ ਵੀ ਤੇ ਵਾਪਸ ਜਿਹੜਾ ਇੱਥੋਂ ਹੀ ਬਾਹਰ ਨਿਕਲਦੇ ਆ। ਇਸ ਤੋਂ ਬਾਅਦ ਫਿਰ ਆਪਾਂ ਦੂਜੇ ਪਾਸੇ ਜਾਂਦੇ ਹਾਂ, ਉੱਧਰ ਸਾਨੂੰ ਸਾਹੀਵਾਲ ਗਾਂ ਦਿਸ ਪਈ। ਪਰ ਮੇਲੇ ਦੇ ਵਿੱਚ ਇੱਕ ਚੀਜ਼ ਨੋਟ ਕੀਤੀ, ਹਰੇਕ ਤਰ੍ਹਾਂ ਦਾ, ਇਕੱਲੇ ਘੋੜੇ ਨਹੀਂ, ਊਠ, ਹਰੇਕ ਤਰ੍ਹਾਂ ਦਾ ਜਾਨਵਰ ਜਿਹੜਾ ਦੇਖਣ ਨੂੰ ਮਿਲਿਆ। ਪਿਓਰ ਦੇਸੀ ਗਾਂ ਸਾਹੀਵਾਲ ਦੀਆਂ ਦੇਖਦੇ ਤਾਂ ਆਪਣੇ ਇੱਧਰ ਸੀ, ਪਰ ਜਿਹੜੀ ਪਿਓਰ ਬਰੀਡ ਸੀ ਸਾਨੂੰ ਉੱਧਰ ਹੀ ਦੇਖਣ ਨੂੰ ਮਿਲੀ। ਤੇ ਸਾਨੂੰ ਇਸ ਤਰੀਕੇ ਨਾਲ ਲੱਗਦਾ ਸੀ, ਉਹ ਤੁਰੇ ਜਾਂਦੇ ਹੁੰਦੇ ਸੀ ਵੀ ਮੇਲਾ ਮੁੱਕ ਗਿਆ, ਪਰ ਮੇਲਾ ਅੱਗੇ ਹੋਰ ਸ਼ੁਰੂ ਹੋ ਜਾਂਦਾ ਸੀਗਾ ਜੀ। ਇਹ ਫਿਰ ਆਪਾਂ ਰੋਡ ਤੇ ਆ ਗਏ ਹਾਂ, ਰੋਡ ਤੇ ਵਿਊ ਲਿਆ। ਇੱਕ ਆਹ ਬੱਗੀਆਂ ਬਹੁਤ ਮਸ਼ਹੂਰ ਆ ਇੱਥੇ ਦੀਆਂ। ਜਿੱਦਾਂ ਸਾਡੇ ਇੱਥੇ ਆਟੋ ਚੱਲਦੇ ਆ, ਇਹ ਰਾਜਸਥਾਨ ਦੇ ਆਟੋ ਆ। ਤੇ ਪਰ ਇੱਕ ਨਾਲ ਨਾਲ ਹੀ ਨਹੀਂ ਸਹੂਲਤ ਬੜੀ ਵਧੀਆ ਦਿੱਤੀ ਸੀ ਆ ਕੀ ਖੁਰਲੀਆਂ ਦੀ, ਪਾਣੀ ਦੀ। ਅੱਗੇ ਵੀ ਹੋਣਗੀਆਂ, ਪਰ ਅੱਗੇ ਦੇਖਿਆ ਨਹੀਂ, ਪਰ ਇਸ ਵਾਰ ਤਾਂ ਮੈਂ ਬਹੁਤ ਜ਼ਿਆਦੀਆਂ ਖੁਰਲੀਆਂ ਦੇਖੀਆਂ, ਜਿਹੜੀਆਂ ਕਿ ਪਾਣੀ ਦੀ ਸੁਵਿਧਾ ਜਿਹੜੀ ਬੜੀ ਜ਼ਿਆਦਾ ਉਪਲਬਧ ਆ। ਇਹ ਸਾਰਾ ਇੱਧਰਲੀ ਸਾਈਡ ਜਿਹੜੇ ਆ, ਇਹ ਬਾਰ-ਬਾਰ ਇੱਧਰ ਊਠਾਂ ਦਾ ਸੀ ਜ਼ਿਆਦਾ। ਆਹ ਸਾਰੇ ਜਿਹੜੇ ਇੱਧਰ ਊਠ ਦਿਸ ਰਹੇ ਸੀਗੇ, ਊਠ, ਗਾਵਾਂ, ਇਹ ਮੱਝਾਂ ਤਾਂ ਨਹੀਂ ਇੰਨੀਆਂ ਦੇਖਣ ਨੂੰ ਮਿਲੀਆਂ, ਪਰ ਊਠ ਤੇ ਗਾਵਾਂ ਜਿਹੜੀਆਂ ਇਹ ਸਾਈਡ ਬੈਕ ਸਾਈਡ ਸੀਗਾ। ਇਹ ਵਿੱਚ ਹੀ ਬੱਗੀਆਂ ਤੁਰੀਆਂ ਫਿਰਨ ਡੀਆਂ। ਦੇਖੋ ਸਾਹਮਣੇ, ਇਹ ਆਟੋ ਹੀ ਕਹਿ ਸਕਦੇ ਹਾਂ। ਇਹ ਰਾਜਸਥਾਨ 'ਚ ਇਹੀ ਚੱਲਦੇ ਇਹਨਾਂ ਦੇ, ਰੇਤਾ ਦੇ ਵਿੱਚ ਹੋਰ ਚੀਜ਼ ਚੱਲਦੀ ਨਹੀਂ ਹੈਗੀ। ਊਠਾਂ ਦੇ ਨਾਲ ਇਹਨੇ ਚੌੜੇ ਚੌੜੇ ਟਾਇਰ ਪਾਏ ਆ ਰੇਹੜਿਆਂ ਨੂੰ, ਤੇ ਉਹ ਧੱਕੀ ਫਿਰਦੇ। ਉੱਪਰ ਬੜੀ ਸੋਹਣੀ ਇਹਨੀ ਹੱਟ ਜਿਹੀ ਬਣਾ ਕੇ, ਜਿਸ 'ਚ ਗਰਮੀ ਨਹੀਂ ਲੱਗਦੀ ਬੰਦੇ ਨੂੰ, ਚਾਰ ਚੁਫੇਰਿਓਂ ਹਵਾ ਪੈਂਦੀ ਰਹਿੰਦੀ। ਇਹ ਫਿਰ ਅਸੀਂ ਰੋਡ ਤੇ ਆ ਗਏ ਹਾਂ। ਰੋਡ ਤੇ ਫਿਰ ਊਠ ਜਿਹੜੇ ਆ ਇਕੱਠੇ ਜਾਂਦੇ ਮਿਲੇ। ਇੱਕ ਨਵੀਂ ਆਪਾਂ ਕਾਲਾ ਊਠ ਵੀ ਦੇਖੇ ਇਹਦੇ ਵਿੱਚ, ਠੀਕ ਆ। ਉਹ ਸ਼ਾਇਦ ਬੱਚੇ ਹੋਣਗੇ, ਗਾਂਹ ਆਪਣਾ ਕਲਰ ਜਿਹੜਾ ਚੇਂਜ ਕਰ ਜਾਣਗੇ ਕਿ ਜਾਂ ਕਾਲੇ ਰਹਿਣਗੇ, ਇਸ ਚੀਜ਼ ਦੀ ਸਾਨੂੰ ਨੌਲੇਜ ਨਹੀਂ ਹੈਗੀ, ਪਰ ਵਿੱਚ ਕਾਲੇ ਕਾਲੇ ਦੇਖਣ ਨੂੰ ਮਿਲੇ ਸਾਨੂੰ ਊਠ। ਤੇ ਮੈਂ ਭਾਜੀ ਨੂੰ ਹੱਸਣ ਲੱਗ ਪਿਆ, ਮੈਂ ਕਿਹਾ ਸਾਨੂੰ ਕਹਿੰਦੇ ਰਹਿੰਦੇ ਊਠ ਜਿੱਡਾ, ਊਠ ਜਿੱਡਾ, ਪਰ ਊਠ ਤਾਂ ਸਾਥੋਂ ਬੜੇ ਵੱਡੇ ਹੈਗੇ। ਭਾਜੀ ਮੈਨੂੰ ਕਹਿਣ ਲੱਗਾ ਵੀ ਲੈ ਚੱਲੀਏ ਆਪਾਂ ਊਠ। ਫਿਰ ਮੈਨੂੰ ਹੋ ਗਿਆ, ਮੈਂ ਕਿਹਾ ਅਸੀਂ ਸ਼ਹਿਰਾਂ 'ਚ ਵਾੜ ਲੈਣਾ ਸਵਾਰੀ ਕਰਨ ਦੇ ਲਈ, ਤੇ ਆਪ ਬੜੇ ਲੰਬੇ ਆ, ਉੱਤੋਂ ਊਠ ਏਡਾ ਲੰਬਾ, ਭਾਈ ਐਵੇਂ ਤਾਰਾਂ 'ਚ ਫਸਦੇ ਫਿਰਾਂਗੇ, ਕਰੰਟ ਕਰੁੰਟ ਖਾਵਾਂਗੇ। ਇਸ ਕਰਕੇ ਵੀ ਸਾਡਾ ਪਲੈਨ ਚੇਂਜ ਹੋ ਗਿਆ। ਫਿਰ ਅੱਗੇ ਸਾਨੂੰ ਭੈਣਾਂ ਮਿਲੀਆਂ, ਜਿਹੜਾ ਵਾਤਾਵਰਨ ਦ੍ਰਿਸ਼ ਦਾ, ਇਹ ਹੋਕਾ ਦਿੰਦੀਆਂ ਹੋਈਆਂ ਬੈਨਰ ਲਾ ਕੇ, ਹੱਥਾਂ 'ਚ ਬੂਟੇ ਵੀ ਫੜੇ ਸੀ ਇਹਨਾਂ ਦੇ। ਫਿਰ ਨਾਲ ਦੀ ਨਾਲ ਦੇਖਦੇ ਦੇਖਦੇ ਮੇਰੀ ਆ ਸਿਮ ਵਾਲੇ ਦੇ ਉੱਤੇ ਨਿਗਾਹ ਪੈ ਗਈ। ਫਿਰ ਮੈਂ ਤੁਹਾਨੂੰ ਆਪਣੀ ਕਲਾ ਦਿਖਾਲਣ ਲੱਗ ਪਿਆ, ਆਪਣੇ ਫੋਨ ਦੀ ਜ਼ੂਮ ਵੀ ਕਿੰਨਾ ਜ਼ੂਮ ਆ।
ਨਾਲ ਹੀ ਦੂਜੇ ਪਾਸੇ ਕਾਫੀ ਦੂਰ ਆ ਦੇਖੋ ਟਿੰਬਰ ਟ੍ਰੇਨ ਦਿਸੀ। ਫਿਰ ਮੈਂ ਕਿਹਾ ਇਹ ਦੇਖੋ ਕਿੰਨਾ ਜ਼ੂਮ ਕਿੱਥੋਂ ਕੀਤਾ। ਮੈਂ ਕਿਹਾ ਵੀ ਇਹ ਵੀ ਆਪਣੇ ਭਰਾਵਾਂ ਨੂੰ ਜਿਹੜੀ ਟਿੰਬਰ ਟ੍ਰੇਨ ਜਿਹੜੀ ਆ ਜਾਂਦੀ ਆਉਂਦੀ ਦਿਖਾ ਦਈਏ। ਇਹ ਦੇਖਿਓ ਤੁਸੀਂ ਕਿੰਨੀ ਦੂਰ ਆ, ਸਾਨੂੰ ਪਤਾ ਨਹੀਂ ਲੱਗਿਆ ਇਹ ਝੂਟੇ ਕਿੱਥੋਂ ਮਿਲਦੇ ਤੇ ਕਿੱਥੋਂ ਬੰਦ ਹੁੰਦੇ ਆ। ਅਗਲੀ ਵਾਰ ਆਪਾਂ ਜਾਵਾਂਗੇ ਨਾ ਤੇ ਪ੍ਰੋਪਰ A to Z ਆਪਾਂ ਆਪਣਾ ਕੈਮਰਾਮੈਨ ਵਾਲਾ ਭਰਾ ਨਾਲ ਲੈ ਕੇ ਜਾਵਾਂਗੇ, ਸਾਰਾ ਮੇਲਾ ਤੁਹਾਨੂੰ ਦਿਖਾ ਲਾਂਗੇ ਜੀ। ਇਹ ਤਾਂ ਜਿੰਨੇ ਕੁ ਮੋਟੇ ਮੋਟੇ ਮੇਰੇ ਤੋਂ ਸ਼ਾਟ ਲਏ ਹੋਏ ਲਏ ਆ। ਇੱਥੇ ਟਿੰਬਰ ਟ੍ਰੇਨ ਜਿਹੜੀ ਉੱਪਰ ਚੜ੍ਹਦੀ ਸੀ, ਮੇਰੇ ਹਿਸਾਬ ਨਾਲ ਇੱਥੋਂ ਸਾਰੇ ਰਾਜਸਥਾਨ ਦਾ ਪੁਸ਼ਕਰ ਦਾ ਜਿਹੜਾ ਵਿਊ ਵਧੀਆ ਮਿਲਦਾ ਸੀ। ਦੇਖੋ ਜ਼ੂਮ, ਇਹ ਤਕਰੀਬਨ ਮੈਂ ਕਿਲੋਮੀਟਰ ਤਾਂ ਦੂਰ ਤੋਂ ਮੈਨੂੰ ਲੱਗਦਾ ਸੀ ਅੰਦਾਜ਼ਾ ਜੀ, ਠੀਕ ਆ, ਕੈਚ ਕਰਦਾ ਸੀ। ਫਿਰ ਇੱਥੇ ਖੜ੍ਹਾ ਸੀ ਮੈਂ, ਜਿੱਥੋਂ ਕੈਚ ਕਰਦਾ ਫਿਰ ਲਾਗੇ ਸਾਨੂੰ ਪੰਛੀ ਦੇਖਣ ਨੂੰ ਮਿਲੇ, ਠੀਕ ਆ ਜੀ। ਤੇ ਪਰ ਮੈਂ ਕਿਹਾ ਨਹੀਂ, ਪੰਛੀਆਂ ਦਾ ਬਾਅਦ 'ਚ ਵਿਊ ਲੈਂਦੇ ਹਾਂ, ਪਹਿਲਾਂ ਆਪਾਂ ਟ੍ਰੇਨ ਟਿੰਬਰ ਦੇਖੀਏ ਤਾਂ ਸਹੀ ਜਾਂਦੀ ਕਿੱਥੇ ਤੱਕ ਆ। ਪਰ ਮੇਰੀ ਸਮਝ ਤੋਂ ਬਾਹਰ ਹੋਇਆ ਸੀ ਸਿਸਟਮ, ਇੱਥੇ ਕਰਕੇ ਗਵਾਚ ਜਾਂਦੀ ਸੀ, ਕਿੱਥੇ ਜਾਂਦੀ ਸੀ ਨਾ। ਇਹ ਮੈਂ ਕਿਹਾ ਵੀ ਨਹੀਂ ਭਾਈ, ਠੀਕ ਆ ਜੀ। ਫਿਰ ਸਾਡੇ ਊਠਾਂ ਵਾਲੇ ਭਰਾ ਰੋਡ ਤੋਂ ਲੰਘੀ ਜਾਂਦੇ ਸੀ, ਮੈਂ ਕਿਹਾ ਵੀ ਇਹ ਨਾ ਸਾਡੇ ਰਹਿ ਜਾਣ, ਇਹ ਜ਼ਰੂਰ ਕੈਚ ਕਰ ਲਈਏ। ਤੇ ਇਹ ਕੈਚ ਕੀਤੇ ਬੱਗੀਆਂ ਦੇ ਵਿੱਚ, ਠੀਕ ਆ। ਫਿਰ ਮੈਨੂੰ ਸੀ ਰੋਡ ਦੇ ਉੱਤੇ ਕੋਈ ਚੰਗੀ ਚੀਜ਼ ਸਾਨੂੰ ਦੇਖਣ ਨੂੰ ਮਿਲ ਜਾਏ, ਪਰ ਸਾਰੇ ਭਰਾਵਾਂ ਨੇ ਕੈਮਰੇ ਕੱਢੇ ਸੀ। ਫਿਰ ਮੈਂ ਚਾਰ ਚੁਫੇਰੇ ਕੈਮਰਾ ਘੁਮਾ ਲਿਆ। ਫਿਰ ਪੰਛੀ ਮੈਂ ਕਿਹਾ ਯਾਰ ਉਹ ਲੈ ਨਹੀਂ ਹੋਏ ਉਦੋਂ ਕੈਦ। ਇਹ ਛੋਟੇ ਛੋਟੇ ਜਿਹੜੇ ਤੁਹਾਨੂੰ ਮੈਂ ਦੱਸਿਆ ਵੀ ਹਰ ਤਰੀਕੇ ਦਾ ਜਾਨਵਰ ਸੀ, ਇਹ ਪੰਛੀ ਪਰਿੰਦੇ ਵੀ ਜਿਹੜੇ ਵਿਕਣੇ ਆਏ ਹੋਏ ਸੀਗੇ ਜੀ, ਠੀਕ ਹੈ ਜੀ। ਤੇ ਇਹ ਅੱਗੇ ਆ ਕੇ ਫਿਰ ਚੌਂਕ 'ਚ, ਤੇ ਇੱਥੇ ਫਿਰ ਇਹਨਾਂ ਨੇ ਦੱਸਿਆ ਵੀ ਆਪਣਾ ਰਾਜਸਥਾਨ ਦੇ ਵਿੱਚ ਊਠ ਕਿਸ ਤਰੀਕੇ ਨਾਲ ਤਿਆਰ ਕਰਦੇ। ਜਿੰਨੇ ਚਿਰ ਨੂੰ ਕੈਮਰਾ ਕੱਢਿਆ, ਓਨੇ ਚਿਰ ਨੂੰ ਇਹ ਥੋੜ੍ਹੇ ਅੱਖਾਂ ਤੋਂ ਓਹਲੇ ਹੁੰਦੇ ਗਏ, ਪਰ ਇੰਨੇ ਸੋਹਣੇ ਸ਼ਿੰਗਾਰੇ ਸੀ ਨਾ ਜੀ, ਅਸੀਂ ਅੱਖੀਂ ਦੇਖੇ ਤੇ ਤੁਸੀਂ ਅਮੇਜ਼ਿੰਗ ਨਹੀਂ ਕਰ ਸਕਦੇ ਵੀ ਕਿੰਨੀ ਟੌਰ ਸੀ ਊਠਾਂ ਦੀ ਨਾ ਉੱਥੇ ਮੇਲੇ ਦੇ ਵਿੱਚ ਜੀ। ਇਹ ਫਿਰ ਜਿਹੜਾ ਸੈਂਡ ਆਰਟ ਸੀ ਨਾ, ਆਪਾਂ ਇੱਥੇ ਪਿੱਛੇ ਆਸੀ ਕਰਨਾ ਵਾਲੇ ਵੀਰਾਂ ਦੇ ਫਿਰ ਟੈਂਟ 'ਤੇ ਆ ਗਏ, ਇੱਥੇ ਕਾਫੀ ਟਾਈਮ ਬੈਠੇ ਰਹੇ। ਇੱਥੋਂ ਪਿਛਲੇ ਪਾਸਿਓਂ ਵੀ ਜਿਹੜੀ ਉਹ ਸੈਂਡ ਆਰਟ ਵਾਲੀ ਕਲਾ ਜਿਹੜੀ ਸਾਨੂੰ ਦੇਖਣ ਨੂੰ ਮਿਲੀ ਸੀ। ਤੇ ਮੇਲਾ ਸਾਡੇ ਕੋਲ ਜ਼ਿਆਦਾ ਨਹੀਂ ਕੈਦ ਹੋਇਆ, ਸਾਡੇ ਬਹੁਤ ਭਰਾ ਜਿਹੜੇ ਆ ਰਹਿ ਗਏ, ਗੈਰੀ ਵੀਰ ਹੋਣੀ, ਗੋਲਡਨ ਰੌਕ ਵਾਲੇ ਵੀਰ ਆਪਣੇ, ਤੇ ਆਪਣੇ ਗੁਲਬਾਗ ਘੋੜੇ ਵਾਲੇ ਵੀਰ, ਬਹੁਤ ਜਿਹੜੇ ਸਾਡੇ ਘੋੜਿਆਂ ਵਾਲੇ ਭਰਾ ਜਿਹੜੇ ਕੈਦ ਹੋਣ ਨੂੰ ਰਹਿ ਗਏ। ਅਗਲੀ ਵਾਰ ਤੋਂ ਆਪਾਂ ਨਾ ਕੋਸ਼ਿਸ਼ ਕਰਾਂਗੇ ਜਿਹੜਾ ਆਪਣਾ ਭਰਾ ਨਾਲ ਲੈ ਕੇ ਜਾਵਾਂਗੇ ਤੇ ਤੁਹਾਨੂੰ ਸਾਰਾ ਮੇਲਾ ਜਿਹੜਾ ਪ੍ਰੋਪਰ ਦਿਖਾਲਾਂਗੇ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ।